ਕੁਝ ਨਹੀਂ ਤੁਹਾਡੇ ਦੇ ਪਰਚਾ ਦਊਗਾ ਕੋਈ ਗੱਲ ਨਹੀਂ ਦੋ ਤੂੰ ਤੁਹਾਡੇ ਕੁਝ ਨਹੀਂ ਤੁਹਾਡੇ ਦੇ ਪਰਚਾ ਦਊਗਾ ਕੋਈ ਗੱਲ ਨਹੀਂ ਦੋ ਤੂੰ ਨਹੀਂ ਇੱਥੇ ਕਿਉਂ ਆ ਗਿਆ ਰੋਸ਼ੀ ਨੂੰ ਉਹ ਕੁੱਟਿਆ ਕਾਦੇ ਵਾਸਤੇ ਆ ਦੱਸੋ ਕੁੱਟਿਆ ਕਾਦੇ ਵਾਸਤੇ ਆ ਜਾਂ ਸਾਚੂ ਆ ਵੇ ਲਾ ਕੋਈ ਗੱਲ ਨਹੀਂ ਸਾਚੂ ਆ ਤੇ ਸਾਚੂ ਵੇ ਲਾਂਗੇ ਕੋਈ ਗੱਲ ਨਹੀਂ ਕਤਲ ਕੀਤਾ ਤੁਹਾਡੇ ਮੁੰਡੇ ਦਾ ਕਤਲ ਕੀਤਾ ਵਾ ਤੂੰ ਇਹ ਜਿਹੜੇ ਤੇਰੇ ਬੱਚੇ ਬਾਕੇ ਦੇ ਨੇ ਤੂੰ ਹੀ ਪਾਏ खानी अरे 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 मिनट बना वीडियो में ना जा इधर नहीं होना हाथ ला दिखाओ इधर ही होना अंकल दाता मैं तेरे पंजाबी चेक गल मैं नहीं दस्ता है बुआ खोलो आप पर वीडियो बना बुआ खोलो छोड़ दो छोड़ दो बुआ खोलो मैं दस्ती एक गल पंजाबी च बड़ी दे तो तेरे तो ट्रैक करे दे अरे मैं तेनु कह रहा हूं मैं गल कह रहा हूं मुंडे बात कर अरे आई मैं पहला कह ਆਹ ਥਣਾ ਲਾਓ ਮੈਂ ਕਹਤਾ ਥਣਾ ਲਾਓ ਆ ਅੰਦਰ ਆ ਸਾਰੇ ਆ ਥਣਾ ਲਾਓ ਨਹੀਂ ਇੱਥੇ ਕੋਈ ਨਹੀਂ ਇੱਥੇ ਕੋਈ ਨਹੀਂ ਇੱਥੇ ਕੋਈ ਨਹੀਂ ਨਹੀਂ ਤੂੰ ਸਾਰੇ ਕਰੇ ਲੈ ਮੈਂ ਤਾਂ ਕਰੂੰ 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 ਇਦਾਂ ਮੈਂ ਤਾਂ ਕਹਦੇ ਬੂਆ ਖੋਲੋ ਬੈਸੰਦੀ ਕੋ ਲੋਣਾ ਮੈਂ ਮੈਂ ਬਿਠੋਣੀ ਆ ਬਲਾ ਤੁਮੀ ਮੈਂ ਜੱਟ ਨੇ ਨਿਊਜ਼ ਨਾਲ ਹੀ ਆ ਬੂਆ ਖੋਲੋ ਕੱਟਣ ਵਾਲੇ ਭਈਏ ਨਹੀਂ ਅਹੀ ਕਹਿ ਰਹੇ ਜਾਂਦਾ ਜਿਦਾਂ ਤੁਸੀਂ ਹਾਦੇ ਮੁੰਡੇ ਨੂੰ ਕੁੱਟਿਆ ਕਰਨਾ ਕੋਈ ਗੱਲ ਨਹੀਂ ਐਚਓ ਦੇ ਬੂਆ ਖੋਲੇ ਬੂਆ ਸ਼ੰਤੀ ਬੂਆ ਖਾਣ ਨਹੀਂ ਅਹੀ ਕਿਉਂ ਕਹਿੰਦੇ ਸਾਡੇ ਮੁੰਡੇ ਦੇ ਪੈਦਲੇ ਨੂੰ ਟੁੱਠਾ ਬੰਦਾ ਪਾਏਗਾ ਨਹੀਂ ਤੁਸੀਂ ਮੈਂ ਬੂਆ ਖੋਲੋ ਅਹੀ ਬੂਆ ਖਿਲਾਉਣਾ ਹੈ ਨਾ ਬੂਆ ਖਾਣੀ ਮੈਂ ਕਹਤਾ ਬੂਆ ਖੋਲੋ ਮੈਂ ਤਾਂ ਦੱਸਤਾ ਬੂਆ ਖੋਲੋ ਵੀਡੀਓ ਜੇ ਤੁਸੀਂ ਮੈਂ ਕਹਿੰਦਾ ਵੀਰ ਕਹਿੰਦੇ ਪਰਿਓ ਮੈਂ ਫਿਰ ਨਹੀਂ ਪਰਿਓ ਸਕਦਾ ਮੈਂ ਕਹਿੰਦਾ ਨਹੀਂ ਇਹਨਾਂ ਨੂੰ ਕੰਟਰੋਲ ਬੂਆ ਖੋਲੋ ਰੋਸ਼ੀ ਦਾ ਬਾਪੂ ਕਿੱਥੇ ਨੂੰ ਬਲਾ ਕੋਈ ਗੱਲ ਨਹੀਂ ਕੋਈ ਇੱਕ ਮਿੰਟ ਤੁਸੀਂ ਮੇਰੇ ਵੀਰ ਜੇ ਕੁੜੀਆਂ ਨੂੰ ਕੋਈ ਬੰਦੇ ਮੈਂ ਬੂਆ ਖੋਲੋ ਬਹੁਤ ਗੱਲ ਤੁਸੀਂ ਮੇਰੀ ਵੀਰ ਜੀ ਮੈਂ ਮੇਰੇ ਘਰ ਪਿਆ ਪਹਿਲੀ ਥਾਂ ਮਿਲਣਾ ਬੂਆ ਖੋਲੋ ਪਹਿਲਾਂ ਤੁਸੀਂ ਜੇ ਮੈਂ ਨਹੀਂ ਆਈ ਬੂਆ ਖੋਲੋ ਮੈਂ ਤੁਹਾਡਾ ਪਹਿਣਾ ਕਰਦੇ ਨਾ ਵੀਡੀਓ ਨਹੀਂ ਬਣਾਉਣੀ ਵੀਡੀਓ ਬਣਾਉਣ ਜਿਹੜੇ ਇਹਨਾਂ ਦੇ ਕੁੱਟਿਆ ਕਿਉਂ ਆ ਤੈਨੂੰ ਤੈਨੂੰ ਹੱਥ ਮਹਾਗਾ ਕਿਹੜੀ ਤਾਰਾ ਲੱਗਿਆ ਉਹ ਕਿਸੇ ਕੋਲ ਸਾਡੇ ਸੁਣ ਕਿਥੇ ਲਿਖਿਆ ਕਿਹੜੀ ਕਾਨੂੰਨੀ ਕਿਤਾਬ ਵਿੱਚ ਕੋਟ ਸਕਦੇ ਲੋ ਦੱਸੋ ਦੱਸੋ ਲਿਖਿਆ ਕਿ ਮੁੰਡਾ ਨੂੰ ਛੱਡੋ ਆ ਜੀ ਇੱਧਰ ਸੋਲਾ ਮੇਰੀ ਗੱਲ ਉਧਰ ਕਿਸੇ ਨੇ ਕਿਉਂ ਕਿਉਂ ਕੁੱਟਣੇ ਨਹੀਂ ਮੈਂ ਜਰਾ ਵੀ ਤੁਸੀਂ ਜਾ ਤੁਹਾਨੂੰ ਹੱਥ ਕਿਹਨੇ ਦਿੱਤਾ ਕੁੱਟਣ ਦਾ ਨਹੀਂ ਮੈਂ ਮੈਂ ਆਪਣੀ ਵੀਡੀਓ ਵਿੱਚ ਤੁਸੀਂ ਕੁੱਟਰ ਕੇ ਡੇਜੋ ਮੈਂ ਨਹੀਂ ਜਾਣਾ ਮੈਂ ਵੀਡੀਓ ਬਣਾਉਣੀ ਐ ਮੈਂ ਬਣਾਉਣੀ ਆ ਬਣਾਉਣੀ ਆ ਤੁਸੀਂ ਨਜਾਇਜ਼ ਜਾ ਕੇ ਕੁਛ ਹੀ ਮਾ ਦੋ ਕਿ ਤਾੜੇ ਦੇ ਪਰਚਾ ਦਊਗਾ ਕੋਈ ਗੱਲ ਨਹੀਂ ਦੋ ਤੁਸੀਂ ਦੋ ਤੂੰ ਹੀ ਦੋ ਜਿਹੜਾ ਦੋ ਕੋਈ ਗੱਲ ਨਹੀਂ ਬਣਾਓ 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 ਹੱਥੀ ਬਣਾਓ ਕੋਈ ਗੱਲ ਨਹੀਂ ਬਣਾ ਲੋ ਤੁਸੀਂ ਚੁੱਪ ਹੋ ਜਾਓ ਸਾਰੇ ਮੈਂ ਕਹਿੰਦੇ ਬਣਾਓ ਟੇ ਸਾਡੇ ਮੁੰਡਿਆਂ ਚਾਂਦਰਾ ਟੇ ਟੇ ਦੋ

ਯਾਰ ਕਿਤਾਬ ਇਹ ਜਿਹੜੇ ਬੱਚੇ ਨੇ ਇਹ ਬੱਚੇ ਕਿਵਈਆਂ ਨੇ ਸਾਨੂੰ ਲਿੱਲਿਆ ਯਾਦਾਂ ਬਿੰਦਿਆ ਸਭ ਚਾਹਦੇ ਬਿਚੇ